ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, AMBEDKAR MISSION NEWS CHANNEL ਤੇ ਲੋਕਾਂ ਨੂੰ ਡੀਸੀ ਸਾਹਿਬ ਵੱਲੋਂ ਲੁਧਿਆਣਾ ਦੇ ਅਵੇਅਰਨੈਸ ਵੀ ਕੀਤਾ ਗਿਆ ਹੈ ਕਿ ਸਤਲੁਜ ਦਰਿਆ ਦੇ ਕੰਢੇ ਵੀ ਜਿਹੜਾ ਵਿਸਰਜਨ ਕਰਨਾ ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਕਰ ਸਕਦੇ ਹੋ ਜਾਂ ਲਾਗੇ ਕੋਈ ਨਹਿਰ ਹੈ ਤੁਹਾਡੇ ਘਰ ਦੇ ਕੋਲ, ਉੱਥੇ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ ਲੋਕੀ ਕਿਸ ਤਰ੍ਹਾਂ ਬਾਈਕਾਂ ਲੈ ਕੇ ਥੱਲੇ ਵੀ ਆ ਚੁੱਕੇ ਨੇ। ਤਾਂ ਕਿ ਤੁਸੀਂ ਦੇਖ ਸਕਦੇ ਹੋ, ਡੀਸੀ ਸਾਹਿਬ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਸਤਲੁਜ ਦਰਿਆ ਦੇ ਕੰਢੇ ਕੋਈ ਵੀ ਲੋਕੀ ਨਾ ਜਾਣ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਲੋਕੀ ਨਹਾ ਰਹੇ ਨੇ।
पानी हम चेक करते हैं।
ਨਹੀਂ ਹੈਗਾ ਆਪਣਾ।
हम लोग नहाने जा रहे हैं। ਨੇੜੇ ਤੇੜੇ ਪਾਣੀ ਕਿੰਨਾ ਹੈ, देखते हैं जाके। पानी देखा।
जाके पानी चेक करके आ कमरान, जा।
चलो।
देख तो लुधियाना खतरे में है या खतरे से बाहर है?
फिलहाल तो हम लोग खतरे में।
नहीं बोलना भाई।
लगाओ, तरो।
पुलिस लाले ने।
मेरी बात सुन, मच्छी मुच्छी मिलेगा अंदर।
हाथ चला।
ये पे तल के बनाएंगे।
ਔਰ ਲੋਕੀ ਨਹਾਉਣ ਦੇ ਮਜ਼ੇ ਲੈ ਜਾਂਦੇ ਨੇ ਇੱਥੇ।
ਅੱਗੇ ਨਾ ਜਾ ਯਾਰ। ਪਤਾ ਨਹੀਂ ਸੀ, ਚੇਤਾਵਨੀ ਬਾਰੇ ਪੰਜਾਬ ਚੱਲੇ ਆ ਹੁਣ।
5 ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ, ਤੁਹਾਨੂੰ ਪਤਾ ਹੀ ਨਹੀਂਗਾ।
ਜੇ ਕੱਲ ਨੂੰ ਕੋਈ ਇੱਥੇ ਕੋਈ ਗੱਲਬਾਤ ਹੋ ਜਾਂਦੀ, ਫਿਰ ਕੌਣ ਜ਼ਿੰਮੇਵਾਰ ਹੈ? ਫਿਰ ਤੁਸੀਂ ਕਹਿਣਾ ਸੋ ਦੇਖ ਲਓ, ਵਿਅਕਤੀ ਵੱਲੋਂ ਜਿਹੜੇ ਬਹਿਸ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਇਸ ਗੱਲ ਨੂੰ ਜਿਹੜਾ ਨਕਾਰਿਆ ਜਾ ਰਿਹਾ ਕਿ ਸਾਨੂੰ ਪਤਾ ਨਹੀਂ ਸੀ।
ਹੁਣ ਤਾਂ ਚੱਲੇ ਆ ਨਾ।
ਪ੍ਰਸ਼ਾਸਨ ਲਗਾ
ਕੀ ਨਾਮ ਹੈ ਸਰ ਜੀ ਆਪਣਾ, ਔਰ ਅੱਜ ਸਤਲੁਜ ਦਰਿਆ ਦੇ ਵਿੱਚ ਕਿੰਨਾ ਜੋ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਔਰ ਪਹਿਲਾਂ ਕਿੰਨਾ ਸੀਗਾ? ਉਸ ਦਿਨ ਵੀ ਅਸੀਂ ਕਵਰੇਜ ਕੀਤੀ ਸੀਗੀ ਤੇ ਹੁਣ ਕਿੰਨਾ ਹੈ?
ਕੀ ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਰਾਮ ਸਰੂਪ ਪੈਟਰੋਲ ਮੈਨ।
ਅੱਛਾ ਨਾ, ਹੁਣ ਇਸ ਵਕਤ ਜਿਹੜਾ ਸਤਲੁਜ ਦਰਿਆ ਤੇ ਆਪਾਂ ਖੜੇ ਆ, ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵੱਧ ਰਿਹਾ, ਇਹ ਰਾਤ ਦੇ ਨਾਲੋਂ ਹੁਣ ਤੱਕ ਕਿੰਨਾ ਹੈ ਜਾਂ ਕੀ ਮਗਰਲੀ ਤੁਹਾਡੀ ਕੀ ਰਿਪੋਰਟ ਹੈਗੀ ਹੈ ਜੀ?
ਸਰ, ਇਸ ਵਕਤ ਜਿਹੜਾ ਪਾਣੀ ਹੈ ਸਾਡੇ ਨਾਲ ਉਹ 774.40 ਗੇ ਚੱਲ ਰਿਹਾ ਔਰ ਕਿਊਸਿਕ ਪਾਣੀ ਜੋ 3 ਤੇ 47,339 ਹੈ ਜੀ। ਹਾਂਜੀ।
ਦੇਖੋ, ਇੰਨਾ ਪਾਣੀ ਦਾ ਲਗਾਤਾਰ ਵਹਾਅ ਵੱਧ ਰਿਹਾ, ਪਰ ਲੋਕੀ ਇੱਥੇ ਫਿਰ ਵੀ ਬਾਵਜੂਦ ਉਸ ਦੇ ਪ੍ਰਸ਼ਾਸਨ ਦੀ ਚੇਤਾਵਨੀਆਂ ਦੇ ਤੁਰੇ ਫਿਰਦੇ ਨੇ। ਉਹਨਾਂ ਦੀ ਰੋਕਥਾਮ ਵਾਸਤੇ ਤੁਹਾਡਾ ਕੀ ਹੈ ਜੀ?
ਸਰ, ਇਹ ਤਾਂ ਪ੍ਰਸ਼ਾਸਨ ਦੇਖ ਰਿਹਾ ਜੀ ਸਾਰਾ ਹੀ ਕੰਮ। ਇਹ ਪ੍ਰਸ਼ਾਸਨ ਹੀ ਰੋਕ ਰਿਹਾ, ਕੁਝ ਵੀ ਕਰ ਰਿਹਾ, ਫਿਰ ਵੀ ਲੋਕ ਆ ਰਹੇ ਆ, ਤਾਂ उनका भी क्या है ਜੀ, ਪ੍ਰਸ਼ਾਸਨ ਨੇ ਪੂਰੀ ਨਿਗਾਹ ਰੱਖੀ ਹੈ ਜੀ।
ਨੇ ਤੁਹਾਨੂੰ ਮਗਰਲੀ ਕੀ ਰਿਪੋਰਟ ਹੈ ਲੈ ਵੀ ਪਾਣੀ ਦੇ ਵਧਣ ਦੇ ਕਿੰਨੇ ਕੁ ਚਾਂਸ ਨੇ?
ਸਰ, ਪਾਣੀ ਜੇ ਬਰਸਾਤ ਲਗਾਤਾਰ ਹੁੰਦੀ ਰਹੇ, ਪਾਣੀ ਵਧਣ ਦੇ ਬਹੁਤ ਚਾਂਸ ਹੈਗੇ ਜੀ। ਆਲਰੇਡੀ ਉੱਪਰੋਂ ਪਾਣੀ ਪਿੱਛੋਂ ਛੱਡ ਹੀ ਰਿਹਾ ਜ਼ਿਆਦਾ ਜ਼ਿਆਦਾ ਸਰ।
ਹੁਣ ਇਸ ਵਕਤ ਜਿਹੜਾ ਉੱਪਰੋਂ ਪਾਣੀ ਆ, ਉਹ 1,14,000 ਦੇ ਕਰੀਬ ਕਰੀਬ ਹੁਣ ਛੱਡਿਆ ਗਿਆ 1 ਵਜੇ। ਇਸ ਤੇ ਪਹਿਲਾਂ 99,000 ਥਾ, ਉਸ ਤੇ ਪਹਿਲਾਂ 84,000 ਥਾ, ਉਸ ਤੇ ਪਹਿਲਾਂ 57,000 ਥਾ, 77,000 ਥਾ, 51, 52, ऐसे चल रहा रात के 1 बजे से सर।
ਅੱਛਾ ਰਾਮ ਪ੍ਰਕਾਸ਼ ਜੀ, ਜਿਵੇਂ 2023 ਦੇ ਵਿੱਚ ਵੀ ਇੱਥੇ ਫਲੱਡ ਆਏ ਸੀਗੇ ਤੇ ਉਸ ਤੋਂ ਉਦੋਂ ਵੀ ਆ ਇਹਨਾਂ ਖਵਾਜਾ ਜੀ ਦੇ ਜਿਹੜੇ ਸਥਾਨ ਹੈਗੇ ਆ, ਉਦੋਂ ਤੱਕ ਇਹਨਾਂ ਨੇ ਆਪਣੇ ਲੈ ਲਏ ਸੀ ਮਾਰ ਹੇਠ।
ਰਾਮ ਸਰੂਪ ਸਰ। ਹਾਂਜੀ।
ਤੇ ਹੁਣ ਦਾ ਤੁਹਾਡਾ ਕੀ ਸੰਭਾਵਨਾ ਹੈ ਇਸ ਤਰ੍ਹਾਂ?
ਹੁਣ ਤਾਂ ਸਰ ਇਤਨੀ ਨੌਬਤ ਤਾਂ ਆ ਨਹੀਂ ਸਕਦੀ, ਰੱਬ ਦੀ ਦਇਆ ਨਾਲ ਅਗਰ ਜੇ ਬਰਸਾਤ ਹਟਦੀ ਹੈ ਫਿਰ ਤਾਂ ਕੰਮ ਠੀਕ ਹੋ ਜਾਣਾ ਜੀ। ਅਵਲ ਤਾਂ ਅਜੇ ਤੱਕ ਕਹਿ ਨਹੀਂ ਸਕਦੇ, ਮੌਸਮ ਪਰ ਡਿਪੈਂਡਡ ਹੈ ਸਾਰੀ।
ਪ੍ਰਸ਼ਾਸਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਜੀ ਇੱਥੇ?
ਪ੍ਰਸ਼ਾਸਨ ਨਾਲੋਂ ਪੂਰੇ ਇੰਤਜ਼ਾਮ ਉਹ ਪ੍ਰਸ਼ਾਸਨ ਖੁਦ ਹੀ ਦੇਖ ਰਿਹਾ ਸਰ।
ਨਹੀਂ, ਤੁਹਾਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈ?
ਸਾਨੂੰ ਉਤਨਾ ਨਹੀਂ, ਸਾਨੂੰ ਤਾਂ ਆਪਣਾ ਵੀ ਦੇਖਣਾ ਹੁੰਦਾ ਜੀ। ਬਾਕੀ ਆ ਰਹੇ, ਸਾਨੂੰ ਫੋਨ ਆ ਰਹੇ, ਪੁਲਿਸ ਡਿਪਾਰਟਮੈਂਟ ਤਿਆਰ ਹੈ, ਆਰਮੀ ਤਿਆਰ ਹੈ, ਆਰਮੀ ਪੂਰੀ 24 ਘੰਟੇ ਤਿਆਰ ਹੈ ਜੀ। ਪ੍ਰਸ਼ਾਸਨ ਵੀ ਦੇਖ ਰਿਹਾ, ਇੱਥੇ ਗੇੜੇ ਮਾਰ ਰਹੇ, ਸਭ ਕੁਝ।
ਨਹੀਂ, ਇੱਥੇ ਨਾ ਕੋਈ ਬੰਨ, ਮੰਨ ਲਓ ਇੱਥੇ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਸਾਧਨ ਨਹੀਂ ਨਜ਼ਰ ਆ ਰਿਹਾ ਲਾ ਵੀ ਹੰਗਾਮੀ ਹਾਲਾਤਾਂ ਦੇ ਵਿੱਚ ਕੋਈ ਬਚਾਅ ਕਾਰਜ ਕੋਈ ਜਾਰੀ ਕੀਤੇ ਜਾ ਸਕਣ।
सर, ऐसा नहीं, ऐसा तो जानकारी आपको ऊपर बड़े अफसरों से मिलेगी सर। हाँ जी।
ਇੱਥੇ ਵੱਡੇ ਅਫਸਰਾਂ ਦੇ ਕੋਈ ਆਮਦ ਹੈਗੀ ਹੈ ਜੀ?
ਆਂਦੇ ਹੈ, ਆਂਦੇ ਆਂਦੇ ਰਹਿੰਦੇ, ਗੇੜਾ ਮਾਰ ਕੇ ਆਪਣਾ ਚਲ ਜਾਂਦੇ, ਦੇਖਦੇ ਆ, ਸਭ ਕੁਝ ਦੇਖਦੇ ਆ, ਹਾਲਾਤ ਦੇਖਦੇ ਆ ਜੀ। ਹਾਂਜੀ, ਠੀਕ।